ਇਹ ਤਸਵੀਰਾਂ ਜ਼ਿਲ੍ਹਾ jalandhar ਦੇ ਥਾਣਾ ਡਿਵੀਜ਼ਨ ਨੰਬਰ 8 ਅਧੀਨ ਪੈਂਦੇ ਸੋਢਲ ਇਲਾਕੇ ਦੀਆਂ ਨੇ, ਜਿੱਥੇ ਬੀਤੀ ਰਾਤ ਇੱਕ ਘਰ ਦੇ ਵਿੱਚ ਅਜਿਹਾ ਕੁਝ ਹੋਇਆ ਕਿ ਜਿਸ ਦੇ ਨਾਲ ਪੂਰਾ ਇਲਾਕਾ ਸਹਿਮ ਉੱਠਿਆ। ਦਰਅਸਲ ਬੀਤੀ ਰਾਤ ਕਰੀਬ 10 ਵਜੇ ਹਥਿਆਰਾਂ ਦੇ ਨਾਲ ਲੈਸ ਹੋਏ ਕੁਝ ਨੌਜਵਾਨ ਇਸ ਘਰ ਦੇ ਅੰਦਰ ਦਾਖਲ ਹੋ ਜਾਂਦੇ ਨੇ ਅਤੇ ਇਸ ਦੌਰਾਨ ਘਰ ਦੇ ਇੱਕ ਇੱਕ ਸਮਾਨ ਦੇ ਟੁਕੜੇ ਕਰ ਦਿੰਦੇ ਨੇ ਤੇ ਉੱਥੇ ਹੀ ਸੋਢੀ ਨਾਮਕ ਨੌਜਵਾਨ ਤੇ ਹਮਲਾ ਕਰ ਦਿੰਦੇ ਨੇ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੀੜਤ ਸੋਢੀ ਨੇ ਦੱਸਿਆ ਕਿ ਪੁਰਾਣੀ ਰੰਜਿਸ਼ ਦੇ ਚੱਲਦਿਆਂ ਨੌਜਵਾਨਾਂ ਦੇ ਵੱਲੋਂ ਘਰ ਵਿੱਚ ਵੜ ਕੇ ਹਮਲਾ ਕੀਤਾ ਗਿਆ ਅਤੇ ਇੱਟਾਂ ਰੋੜਿਆਂ ਦੀ ਬਰਸਾਤ ਕੀਤੀ ਗਈ ਹੈ।
ਸਾਡਾ ਝਗੜਾ ਜਿਹਾ ਚੱਲਦਾ ਪਿਆ ਵਾ ਵੀ ਪੁੱਛ ਲਾ ਤੁਹਾਡੇ ਯਾਰ, ਜੇ ਵੀ ਮੰਨਦੇ ਆ ਤੇ ਆਪਾਂ ਰਾਜੀਨਾਮਾ ਕਰ ਲਈਏ, ਬਹਿ ਕੇ ਗੱਲ ਕਰ ਲੈਂਦੇ ਆ।
ਹੂੰ
ਮੈਂ ਸਿਰਫ ਉਹਨਾਂ ਨੂੰ ਇਹੀ ਕਿਹਾ ਵੀ ਫੋਨ ਕਰਕੇ, ਮੈਂ ਕਿਹਾ ਵੀ ਗਾਂਧੀ ਵੀਰ ਵੀ ਜੋ ਵੀ ਗੱਲ ਆ ਬਹਿ ਕੇ ਕਰ ਲਓ ਹਨਾ, ਆਪਸ 'ਚ ਜ਼ਰੂਰੀ ਤੁਸੀਂ ਲੜਾਈ ਝਗੜਾ ਕਰਨਾ ਆ।
ਹੂੰ
ਤੇ ਅੱਗੋਂ ਮੈਨੂੰ ਕਹਿੰਦਾ ਵੀ ਤੂੰ ਭੈਣ ਚ ਪ੍ਰਧਾਨ ਬਣਿਆ ਫਿਰਦਾ ਇੱਦਾਂ, ਮੈਨੂੰ ਗਾਲਾਂ ਗੁਲਾਂ ਕੱਢਣ ਲੱਗ ਗਿਆ।
ਅੱਛਾ ਜੀ।
ਤੇ ਮੈਨੂੰ ਗਾਲਾਂ ਕੱਢਣ ਲੱਗ ਗਿਆ।
ਕੌਣ ਹੈ, ਕੌਣ ਆ ਜਿਨ੍ਹਾਂ ਵੱਲੋਂ ਗਾਲਾਂ ਕੱਢੀਆਂ ਗਈਆਂ ਜੀ?
ਉਹ ਆ ਇੱਥੇ ਮੁਹੱਲੇ ਦੇ ਮੁੰਡੇ ਹੀ ਆ।
ਕੀ ਨਾਮ ਕੀ ਸਰ ਉਹਨਾਂ ਦਾ?
ਗਾਂਧੀ।
ਅੱਛਾ ਜੀ।
ਅੱਛਾ ਜੀ।
ਨਹੀਂ, ਤੁਹਾਡੇ ਨਾਲ ਕਿਸ ਚੀਜ਼ ਦੀ ਰੰਜਿਸ਼, ਕਿਸ ਚੀਜ਼ ਦੀ ਹੈ ਤੁਹਾਡੇ ਨਾਲ?
ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ, ਤੁਹਾਨੂੰ ਦੱਸਾਂ ਘੰਟਾ 2 ਘੰਟੇ ਪਹਿਲਾਂ ਸਿਰਫ ਮੇਰੀ ਫੋਨ ਤੇ ਗੱਲ ਹੋਈ ਆ।
ਹੂੰ
ਮੇਰੇ ਨਾਲ ਸਿਰਫ ਮੈਨੂੰ ਗਾਲਾਂ ਕੱਢਣ ਲੱਗ ਗਿਆ। ਜਦੋਂ ਮੈਨੂੰ ਗਾਲਾਂ ਕੱਢਣ ਲੱਗ ਗਿਆ, ਅੱਗੋਂ ਤੁਹਾਨੂੰ ਪਤਾ ਫਿਰ ਮੈਂ ਵੀ ਅੱਗੋਂ ਗਾਲਾਂ ਕੱਢਣ ਲੱਗ ਗਿਆ।
ਹੂੰ ਹੂੰ
ਕਹਿੰਦਾ ਕੋਈ ਗੱਲ ਨਹੀਂ ਤੈਨੂੰ ਪੁੱਤ ਦੱਸਦੇ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਦੱਸ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਹੀਂ ਨਹੀਂ ਕੋਈ ਇਕੱਠੇ ਨਹੀਂ ਬੈਠੇ ਸੀ।
ਤੇ ਪਰ ਉਹ ਕਹਿੰਦੇ ਤੁਸੀਂ ਪਹਿਲਾਂ ਇਕੱਠੇ ਬੈਠੇ ਸੀਗੇ ਜੀ, ਇਕੱਠੇ ਬੈਠੇ ਸੀਗੇ। ਅੱਛਾ।
ਮੈਂ ਕੋਈ ਗੱਲ ਨਹੀਂ ਤੂੰ ਦੱਸ ਲਈ ਜੋ ਦੱਸਣਾ ਹੋਊਗਾ। ਬਸ ਵੀ ਉਹ ਮੈਂ ਰੋਟੀ ਖਾਣ ਦਿਆ ਸੀ, ਮੈਨੂੰ ਹੁਣ ਕੀ ਪਤਾ ਸੀ ਵੀ ਇਸ ਵੇਲੇ ਆ ਗਏ ਇਹਨਾਂ ਨੇ ਅੱਧੀ ਰਾਤ ਨੂੰ, ਇਹ ਇੱਟਾਂ ਮਾਰ ਜਾਣੀ।
ਨਹੀਂ, ਇਹ ਅੰਦਰ ਭਾਜੀ
ਕਿੰਨੇ ਜਣੇ ਜਿਨ੍ਹਾਂ ਨੇ ਹਮਲਾ ਕੀਤਾ ਹੈ?
25 ਜਾਣੇ
ਕੋਈ ਇੰਜਰਡ ਵੀ ਹੋਇਆ ਤੁਹਾਡੇ ਘਰ ਚੋਂ ਜਾਂ ਨਹੀਂ?
20-25 ਜਣੇ ਕੋਈ ਹਥਿਆਰ ਵੀ ਨਾਲ ਲੈ ਕੇ ਆਏ ਸੀ ਕਿ ਇੱਟਾਂ ਮਾਰ ਕੇ ਗਏ ਆ?
ਨਹੀਂ
ਨਹੀਂ, ਹਥਿਆਰ ਹਥਿਊਰ ਦਾ ਨਹੀਂ ਸਾਨੂੰ ਪਤਾ, ਅਸੀਂ ਤਾਂ ਬਾਹਰ ਹੀ ਨੀ ਨਿਕਲੇ। ਬਾਕੀ
ਅੱਛਾ ਜੀ।
ਨਹੀਂ,
ਪੁਲਿਸ ਨੂੰ
ਸਰ, ਲੜਾਈ ਦਾ ਜਿਹੜਾ ਮੇਨ ਵਜ੍ਹਾ ਕੀ ਆ?
ਕੋਈ ਇੰਜਰਡ ਭਾਜੀ, ਕੋਈ ਇੰਜਰਡ ਵੀ ਹੋਇਆ ਕਿ ਇੱਟਾਂ ਗੇਟ ਤੇ ਹੀ ਮਾਰ ਕੇ ਚਲੇ ਗਏ ਆ?
ਇੱਟਾਂ ਮਾਰ ਕੇ ਗਏ ਆ ਤਾਂ ਖੰਡੇ ਖੁੰਡੇ ਕਿਰਪਾਨਾਂ ਕੁਰਪਾਨਾਂ ਮਾਰਦੇ ਸੀ ਬੂਹੇ ਤੇ।
ਹੂੰ
ਅੱਛਾ।
ਬਾਕੀ ਪੁਲਿਸ ਨੂੰ ਕੀਤੀ ਕੰਪਲੇਂਟ।
ਨਹੀਂ, ਕੋਈ ਤੁਹਾਡੀ ਰੰਜਿਸ਼ ਪੁਰਾਣੀ ਚੱਲ ਰਹੀ ਜੀ ਉਹਨਾਂ ਨਾਲ?
ਉਹ ਨਹੀਂ ਸਰ, ਕੋਈ ਮੈਂ ਤਾਂ ਉਹਨਾਂ ਨੂੰ ਜਾਣਦਾ ਵੀ ਨਹੀਂ ਕੌਣ ਆ ਕੌਣ ਨਹੀਂ।
ਨਹੀਂ, ਅੱਗੇ ਕਦੀ ਝਗੜਾ ਹੋਇਆ ਤੁਹਾਡਾ ਕਦੀ ਉਹਨਾਂ ਨਾਲ?
ਸਿਰਫ ਨਹੀਂ, ਉਹ ਨਹੀਂ ਨਹੀਂ ਸਰ, ਮੇਰਾ ਕੋਈ ਝਗੜਾ ਨਹੀਂ ਉਹਨਾਂ ਨਾਲ।
ਨਹੀਂ ਕੋਈ ਲੈਣ ਦੇਣ।
ਕੀ ਮੰਗ ਕਰਦੇ ਸਰ ਪ੍ਰਸ਼ਾਸਨ ਅੱਗੇ ਜੀ?
ਪ੍ਰਸ਼ਾਸਨ ਅੱਗੇ ਇਹੀ ਹੈ ਕਿ ਜੋ ਕਾਰਵਾਈ ਬਣਦੀ ਆ ਬਣਦੀ ਕਾਰਵਾਈ ਕਰਨ, ਤੇ ਕੰਪਲੇਂਟ ਦੇ ਦਿੱਤੀ ਆ।
ਹੂੰ
ਬਾਕੀ ਉਹ ਕਹਿੰਦੇ ਵੀ ਕੈਮਰੇ ਲੱਗੇ ਆ, ਕੈਮਰੇ ਚੋਂ ਕੱਢ ਕੇ ਜੋ।
ਤੁਹਾਡਾ ਕੀ ਨਾਮ ਹੈ ਸਰ?
ਮੇਰਾ ਨਾਂ ਸੋਢੀ ਆ।
ਸੋਢੀ, ਠੀਕ ਹੈ ਜੀ।
ਸੋਢੀ ਸਾਹਿਬ, ਤੁਹਾਡਾ ਕੋਈ ਝਗੜੇ ਦਾ ਕਾਰਨ ਕੀ ਸੀ, ਵਿਵਾਦ ਦਾ ਕਾਰਨ?
ਉਧਰ ਮੌਕੇ ਤੇ ਘਟਨਾ ਦਾ ਜਾਇਜ਼ਾ ਲੈਣ ਪਹੁੰਚੀ ਪੁਲਿਸ ਦਾ ਕੀ ਕਹਿਣਾ ਹੈ, ਉਹ ਵੀ ਸੁਣੋ।
ਵਿੱਚ ਇਹਨਾਂ ਨੇ ਦੱਸਿਆ ਆ ਸਾਨੂੰ ਵੀ ਇਹਨਾਂ ਦਾ ਬੇਟਾ ਆ, ਜਸਵੀਰ ਸਿੰਘ ਨਾਂ ਦਾ ਬੇਟਾ ਆ ਮਨਜੀਤ ਕੌਰ ਦਾ, ਉਹ ਆਏ ਸੀਗੇ।
ਜੀ।
ਉਹਨਾਂ ਦਾ ਆਪਸ ਦੇ ਵਿੱਚ ਮੁਹੱਲੇ ਦਾ ਹੀ ਕੋਈ ਲੜਕਾ ਹੈਗਾ ਆ, ਉਹਦੇ ਨਾਲ ਕੋਈ ਬੋਲ ਬੁਲਾਰਾ ਹੋਇਆ ਆ।
ਜੀ।
ਬੋਲ ਬੁਲਾਰਾ ਹੋਇਆ ਤਾਂ ਇਹਨਾਂ ਦੀ ਆਪਸ 'ਚ ਕੋਈ ਗਾਲੀ ਗਲੋਚ ਤੱਕ ਵੀ ਇਹਨਾਂ ਦੀ ਗੱਲ ਗਈ ਆ।
ਜੀ।
ਉਸ ਤੋਂ ਬਾਅਦ ਇਹਨਾਂ ਨੇ ਆ ਕੇ ਸਾਡੇ ਘਰ ਦੇ ਉੱਤੇ ਇੱਟਾਂ ਪੱਥਰ ਮਾਰਿਆ ਜੀ।
ਜੀ।
ਇਹ ਗੱਲ ਹੋਈ ਆ, ਆਪਾਂ ਵੈਰੀਫਾਈ ਕਰ ਰਹੇ ਆ, ਤਾਂ ਹਜੇ ਅੰਡਰ ਇਨਵੈਸਟੀਗੇਸ਼ਨ ਆ ਜਿਹੜੀ ਕੋਈ ਕਾਰਵਾਈ।
ਜੀ।
ਐਸਐਚਓ ਸਾਹਿਬ, ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ? ਕੌਣ ਆ ਵਿਅਕਤੀ, ਕਿੱਥੇ ਦੇ ਸੀਗੇ ਜੀ?
ਵਿਵਾਦ ਦਾ ਕਾਰਨ ਕੀ ਸੀਗਾ ਜੀ, ਵਿਵਾਦ ਦਾ ਕਾਰਨ?
ਇਹਨਾਂ ਦਾ ਕੋਈ ਆਪਸ 'ਚ ਲੜਕਿਆਂ ਦਾ ਕੋਈ ਆਪਸ 'ਚ ਝਗੜਾ ਹੋਇਆ ਸੀਗਾ।
ਅੱਛਾ ਜੀ।
ਇਸ ਲੜਕੇ ਇਹਨਾਂ ਦਾ ਕੋਈ ਆਪਸ 'ਚ ਫੋਨ ਦੇ ਉੱਤੇ ਕੋਈ ਗੱਲਬਾਤ ਹੋਈ।
ਸਰ, ਜਿਨ੍ਹਾਂ ਵੱਲੋਂ ਹਮਲਾ ਕੀਤਾ ਇਹ ਲੜਕੇ ਦਾ ਨਾਮ ਕੀ ਹੈਗਾ ਜੀ?
ਜੀ।
ਨਾਮ ਕੀ ਜਿਨ੍ਹਾਂ ਨਾਲ ਲੜਾਈ ਹੋਈ?
ਹਜੇ ਆਪਾਂ ਵੈਰੀਫਾਈ ਕਰ ਰਹੇ ਹਾਂ ਜੀ, ਹਜੇ ਇਨੀਸ਼ੀਅਲ ਸਟੇਜ ਆ, ਆਪਾਂ ਇੰਨੀ ਛੇਤੀ ਨਹੀਂ ਕੁਝ ਦੱਸ ਸਕਦੇ।
ਸਰ, ਜਿਹੜੀ ਬਾਹਰ ਇੱਟਾਂ ਉੱਟਾਂ ਕਾਫੀ ਖਿੱਲੀਆਂ ਹੋਈਆਂ ਨੇ, ਕਿਸ ਤਰ੍ਹਾਂ ਲੱਗੀਆਂ?
ਜੀ ਹਾਂ, ਉਹਨਾਂ ਨੇ ਦੱਸਿਆ ਵੀ ਸਾਡੇ ਘਰ ਆ ਕੇ ਇੱਟਾਂ ਮਾਰੀਆਂ ਜੀ। ਤਾਂ ਅਜੇ ਸੀਸੀਟੀਵੀ ਫੁਟੇਜ ਜਿਹੜੀ ਆ ਉਹ ਅਜੇ ਹਨੇਰਾ ਹੋ ਚੁੱਕਾ ਆ, ਸਾਰੀਆਂ ਦੁਕਾਨਾਂ ਬੰਦ ਆ, ਜਦੋਂ ਆਉਂਦੀਆਂ ਸਵੇਰੇ ਆਪਾਂ ਵੈਰੀਫਾਈ ਇਹ ਕਰੀਬ 10:30 ਵਜੇ ਦੀ ਗੱਲ ਆ।
ਸਰ, ਕਿੰਨੇ ਕੁ ਵਜੇ ਦੀ ਵਾਰਦਾਤ ਹੈ?
ਕਿੰਨੇ ਕੁ ਬੰਦੇ ਸਰ ਆਏ ਸੀਗੇ ਜੀ?
ਜੀ, ਉਹਨਾਂ ਦੇ ਦੱਸਣ ਦੇ ਉਹਨਾਂ ਅੰਦਰ ਹੀ ਸੀਗੇ, ਘਰ ਵਾਲੇ ਵੀ ਅੰਦਰ ਸੀਗੇ, ਤਾਂ ਹਜੇ ਤੱਕ ਉਹਨਾਂ ਨੇ ਕੋਈ ਇੰਨਾ ਦੱਸਿਆ ਨਹੀਂਗਾ।
ਨਹੀਂ, ਤੁਸੀਂ ਖੁਦ ਮੌਕੇ ਤੇ ਆਪ ਆਏ ਜੇ, ਪੀਸੀਆਰ ਦੀ ਟੀਮਾਂ ਆਈਆਂ, ਮਾਮਲਾ ਸੀਰੀਅਸ ਲੱਗਦਾ ਤਾਂ ਹੀ ਆਏ ਹੋ।
ਨਹੀਂ, ਉਹ ਕੋਈ ਗੱਲ ਨਹੀਂ, ਸਾਡਾ ਏਰੀਆ ਹੈ ਜੀ, ਸਾਡਾ ਘਰ ਆ ਸਾਡਾ, ਜਿਹੜਾ ਮੇਰਾ ਪੁਲਿਸ ਸਟੇਸ਼ਨ ਮੇਰਾ ਘਰ ਆ। ਜਦੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਆ ਤਾਂ ਆਪਾਂ ਉਸੇ ਮੌਕੇ ਦੇ ਉੱਤੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
Thank you very much sir.
Thank you ਜੀ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਖੈਰ, ਅਜਿਹੇ 'ਚ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਹਮਲਾਵਰਾਂ ਤੇ ਕੀ ਐਕਸ਼ਨ ਲਿਆ ਜਾਂਦਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।